ਪ੍ਰੈਸ ਦੇ ਸਾਥੀਆਂ ਦਾ ਬਹੁਤ-ਬਹੁਤ ਧੰਨਵਾਦ ਕਿ ਤੁਸੀਂ ਅੱਜ ਦੀ ਇਸ ਜਿਹੜੀ ਇੰਪੋਰਟੈਂਟ ਮੀਟਿੰਗ ਹੋਈ ਆ, ਉਹਨੂੰ ਕਵਰ ਕਰਨ ਲਈ ਪਹੁੰਚੇ ਹੋ। ਬਹੁਤ-ਬਹੁਤ ਸ਼ੁਕਰੀਆ। ਮੇਰੇ ਨਾਲ ਮੇਰੀ ਕੈਬਨਿਟ ਦੇ ਕਲੀਗ ਸਰਦਾਰ ਹਰਜੋਤ ਸਿੰਘ ਬੈਂਸ ਜੀ, ਐਜੂਕੇਸ਼ਨ ਮਿਨਿਸਟਰ ਸਾਹਿਬਾਨ, ਔਰ ਹਲਕਾ ਰੋਪੜ ਦੇ ਨੁਮਾਇੰਦਗੀ ਕਰ ਰਹੇ ਐਮਐਲਏ ਦਿਨੇਸ਼ ਚੱਢਾ ਜੀ, ਡਿਪਟੀ ਕਮਿਸ਼ਨਰ ਹਿਮਾਂਸ਼ੂ ਜੈਨ ਜੀ, ਐਸਐਸਪੀ ਸਾਹਿਬਾਨ ਅਤੇ ਸਾਰੇ ਅਫਸਰ ਸਾਹਿਬਾਨ। ਬਹੁਤ ਹੀ ਇੱਕ ਵੱਡੀ ਮੁਹਿੰਮ ਜਿਹੜੀ ਆ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ, ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਪੰਜਾਬ ਸ਼ੁਰੂ ਕੀਤੀ ਆ, ਯੁੱਧ ਨਸ਼ਿਆਂ ਵਿਰੁੱਧ। ਯੁੱਧ ਨਸ਼ਿਆਂ ਵਿਰੁੱਧ ਦੀ ਸ਼ੁਰੂਆਤ ਜਿਹੜੀ ਆ ਉਹ ਪੰਜਾਬ 'ਚ ਹੁਣ ਯੁੱਧ ਲੈਵਲ ਤੇ ਸ਼ੁਰੂ ਹੋ ਚੁੱਕੀ ਆ, ਹੁਣ ਬਾਹਰ ਲੈਵਲ ਤੇ ਸ਼ੁਰੂ ਹੋ ਚੁੱਕੀ ਆ, ਕਿਉਂਕਿ ਪਿਛਲੇ 3 ਸਾਲਾਂ ਤੋਂ ਲਗਾਤਾਰ ਸਰਕਾਰ ਜਿਹੜੀ ਆ ਉਹ ਨਸ਼ਿਆਂ ਨੂੰ ਖਤਮ ਕਰਨ ਤੇ ਲੱਗੀ ਹੋਈ ਆ, ਪਰ ਲੇਕਿਨ ਹੁਣ ਉਹ ਦੌਰ 'ਚ ਸ਼ਾਮਲ ਹੋ ਚੁੱਕੀ ਆ ਸਰਕਾਰ ਕਿ ਜਦੋਂ ਆਖਰੀ ਹਮਲਾ ਜਿਹੜਾ ਉਹ ਨਸ਼ਿਆਂ ਦੇ ਖਿਲਾਫ ਹੋ ਰਿਹਾ ਹੈਗਾ। ਪੂਰੇ ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ, ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਮੇਰੀ ਅਗਵਾਈ 'ਚ ਕਮੇਟੀ ਦਾ ਗਠਨ ਕੀਤਾ ਗਿਆ, ਜਿਹੜੀ ਕਿ ਪੂਰੇ ਪੰਜਾਬ ਦੇ ਅੰਦਰ ਇਸ ਆਪਰੇਸ਼ਨ ਨੂੰ ਦੇਖ ਰਹੀ ਆ। ਪੂਰੇ ਪੰਜਾਬ ਲਗਭਗ ਅੱਜ ਮੇਰਾ ਚੌਥਾ ਡਿਸਟ੍ਰਿਕਟ ਆ। ਕੱਲ ਤਿੰਨ ਡਿਸਟ੍ਰਿਕਟ, ਦੋ ਡਿਸਟ੍ਰਿਕਟ ਕਵਰ ਕੀਤੀ, ਸੌਰੀ, ਤਿੰਨ ਡਿਸਟ੍ਰਿਕਟ ਕੀਤੇ ਸੀਗੇ, ਅੱਜ ਦੋ ਡਿਸਟ੍ਰਿਕਟ ਕਵਰ ਕੀਤੇ ਨੇ, ਅੱਜ ਪੰਜਵਾਂ ਡਿਸਟ੍ਰਿਕਟ ਆ। ਸੋ ਲਗਾਤਾਰ ਮੈਂ ਪੂਰੇ ਪੰਜਾਬ ਜਾ ਰਿਹਾ ਹੈਗਾ ਜਿੱਥੇ ਮੇਰੀ ਡਿਊਟੀ ਲੱਗੀ ਆ। ਮੇਰੇ ਕੈਬਨਿਟ ਦੇ ਕਲੀਗ ਅਮਨ ਅਰੋੜਾ ਜੀ, ਲਾਲਜੀਤ ਭੁੱਲਰ ਜੀ, ਡਾਕਟਰ ਬਲਬੀਰ ਜੀ, ਤਰਨਪ੍ਰੀਤ ਸੌਂਦ ਜੀ, ਸਾਰੇ ਸਾਥੀ ਸਾਡੇ ਜਾ ਰਹੇ ਨੇ, ਗਰਾਊਂਡ ਲੈਵਲ ਤੇ ਜਾ ਕੇ ਐਕਟੀਵਿਟੀ ਦੇਖ ਰਹੇ ਆ। ਮੈਂ ਖੁਦ ਵੀ ਥੋੜਾ ਟਾਈਮ ਪਹਿਲਾਂ ਇੱਕ ਤੁਹਾਡੇ ਇਲਾਕੇ ਰੋਪੜ ਦੇ ਅੰਦਰ ਸ਼ਾਮਪੁਰ ਚ ਕਾਸੋ ਆਪਰੇਸ਼ਨ ਹੋ ਰਿਹਾ ਸੀਗਾ, ਉਸ ਦੇ ਅੰਦਰ ਜਾ ਕੇ ਦੇਖਿਆ। ਸੋ ਅੱਜ ਹੀ ਮੈਂ ਐਸਐਸਪੀ ਸਾਹਿਬ ਨੂੰ ਵਧਾਈ ਦੇਣੀ ਚਾਹੁੰਦਾ ਕਿ ਉੱਥੇ ਆਪਰੇਸ਼ਨ ਜਿਹੜਾ ਉਹਨਾਂ ਦਾ ਸਫਲ ਹੋਇਆ, ਉੱਥੇ ਵੀ ਇਹਨਾਂ ਨੂੰ ਇੱਕ ਕਮਰਸ਼ੀਅਲ ਕੁਆਂਟੀਟੀ ਦਾ ਕੇਸ ਜਿਹੜਾ ਉਹ ਡਿਟੈਕਟ ਹੋਇਆ, ਕਮਰਸ਼ੀਅਲ ਕੁਆਂਟੀਟੀ ਦਾ ਕੇਸ ਜਿਹੜਾ ਉਹ ਮਿਲਿਆ, ਕਿਉਂਕਿ ਸਾਡੇ ਸਾਰੇ ਪੁਲਿਸ ਅਫਸਰ ਸਾਹਿਬਾਨ, ਸਾਰੇ ਸਾਡੇ ਸਿਵਲ ਦੇ ਅਧਿਕਾਰੀਗਣ ਲਗਾਤਾਰ ਇਸ ਆਪਰੇਸ਼ਨ ਦੇ ਅੰਦਰ ਦਿਨ ਰਾਤ ਮਿਹਨਤ ਕਰ ਰਹੇ ਨੇ ਔਰ ਇਸ ਆਪਰੇਸ਼ਨ ਨੂੰ ਜਿਹੜੀ ਸਫਲਤਾ ਮਿਲ ਰਹੀ ਆ। ਸੋ ਮੈਂ ਦੇਖ ਰਿਹਾ ਸੀਗਾ, ਮੈਂ ਪ੍ਰਸ਼ਾਸਨ ਨੂੰ ਮੁਬਾਰਕਬਾਦ ਦੇਣੀ ਚਾਹੁੰਦਾ, ਬੜਾ ਅੱਛਾ ਅੰਕੜਾ ਜਿਹੜਾ ਰੋਪੜ ਦਾ ਸਾਹਮਣੇ ਆਇਆਗਾ। ਖਾਸ ਕਰਕੇ ਜੇ ਗੱਲ ਕਰਾਂ ਕਨਵਿਕਸ਼ਨ ਰੇਟ ਦਾ, ਜਿਹੜੀ ਸਜ਼ਾ ਦਰ ਆ ਗਈ ਐਨਡੀਪੀਐਸ ਐਕਟ ਦੇ ਕੇਸਾਂ ਦੇ ਅੰਦਰ, ਯਾਨੀ ਕਿ ਜਿਹੜੇ ਨਸ਼ੇ ਨਾਲ ਸੰਬੰਧਿਤ ਕੇਸ ਨੇ, ਉਹਨਾਂ 'ਚ ਪਿਛਲੇ ਸਾਲ ਜਿਹੜੀ ਸਜ਼ਾ ਦਰ ਸੀਗੀ ਉਹ 92% ਰਹੀ ਹੈ ਰੋਪੜ ਦੀ, 92% ਰਹੀ ਆ, ਔਰ ਇਸ ਸਾਲ 95% ਰਹੀ ਆ, 95% ਰਹੀ ਆ। ਜਦਕਿ ਜਦੋਂ ਪੰਜਾਬ ਦੇ ਅੰਦਰ ਸ਼੍ਰੋਮਣੀ ਅਕਾਲੀ ਦਲ ਤੇ ਬੀਜੇਪੀ ਦੀ ਸਰਕਾਰ ਸੀ ਔਰ ਉਸ ਸਮੇਂ ਇਹ ਕਦੇ 40% ਤੋਂ ਨਹੀਂ ਵਧੀ ਸੀ। ਜਦੋਂ ਪੰਜਾਬ 'ਚ congress ਪਾਰਟੀ ਦੀ ਸਰਕਾਰ ਰਹੀ, ਉਦੋਂ ਕਦੇ 58% ਤੋਂ ਨਹੀਂ ਵਧੀ, ਔਰ ਜਦੋਂ ਦੀ ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ, ਸਰਦਾਰ ਭਗਵੰਤ ਸਿੰਘ ਮਾਨ ਜੀ ਮੁੱਖ ਮੰਤਰੀ ਬਣੇ ਨੇ, 86% ਤੋਂ ਕਦੇ ਨਹੀਂ ਘਟੀ।
ਇਹ ਅੰਕੜਾ ਇਸੇ ਗੱਲ ਦਾ ਆਪਸੀ ਸਬੂਤ ਆ ਕਿ ਕਿਸ ਤਰ੍ਹਾਂ ਸਰਕਾਰ ਜਿਹੜੀ ਆ ਬੜੀ ਮਜ਼ਬੂਤੀ ਦੇ ਨਾਲ ਪੰਜਾਬ 'ਚ ਨਸ਼ਾ ਖਤਮ ਕਰਨ ਲੱਗੀ ਹੋਈ ਆ। ਮੈਂ ਥੋੜਾ ਹਿਸਟਰੀ 'ਚ ਜਾਊਂਗਾ ਪਿੱਛੇ। ਪੰਜਾਬ ਦੇ ਅੰਦਰ ਚਿੱਟੇ ਦਾ ਨਾਂ ਕੋਈ ਜਾਣਦਾ ਨਹੀਂ ਸੀਗਾ। ਪੰਜਾਬ ਦੇ ਪੁਰਾਣੇ ਬਜ਼ੁਰਗਾਂ ਨੂੰ ਪੁੱਛ ਕੇ ਦੇਖ ਲਓ, ਕੋਈ ਚਿੱਟੇ ਦਾ ਨਾਂ ਤੱਕ ਲੈਣਾ ਤਾਂ ਦੂਰ ਦੀ ਗੱਲ, ਪਤਾ ਹੀ ਨਹੀਂ ਸੀ ਵੀ ਕੀ ਚਿੱਟਾ ਗਾ। ਜਦੋਂ ਪੰਜਾਬ ਦੇ ਅੰਦਰ 2007 ਤੋਂ ਲੈ ਕੇ 17 ਤੱਕ, 2007 ਤੋਂ ਲੈ ਕੇ 17 ਤੱਕ ਅਕਾਲੀ ਦਲ ਬੀਜੇਪੀ ਦੀ ਸਰਕਾਰ ਰਹੀ, ਤਾਂ ਉਸ ਸਮੇਂ ਪੰਜਾਬ ਦੇ ਅੰਦਰ ਚਿੱਟੇ ਦਾ ਵਪਾਰ ਜਿਹੜਾ ਉਹ ਵੱਡੇ ਪੱਧਰ ਤੇ ਹੋਇਆ, ਉਹਦਾ ਪਸਾਰ ਵੱਡੇ ਪੱਧਰ ਤੇ ਹੋਇਆ, ਵੱਡੇ ਪੱਧਰ ਤੇ ਨੌਜਵਾਨਾਂ ਨੂੰ ਸ਼ਿਕਾਰ ਬਣਾਇਆ ਗਿਆ ਔਰ ਬਹੁਤ ਸਾਰੇ ਨੌਜਵਾਨਾਂ ਨੂੰ ਮਰਨ ਲਈ ਮਜਬੂਰ ਕੀਤਾ ਗਿਆ। ਔਰ ਉਸ ਤੋਂ ਬਾਅਦ ਜਦੋਂ ਕਾਂਗਰਸ ਪਾਰਟੀ 2017 ਚ ਇਲੈਕਸ਼ਨ ਲੜੀ, ਕਿਉਂਕਿ ਆਮ ਆਦਮੀ ਪਾਰਟੀ ਨੇ ਵੀ ਪਹਿਲੀ ਵਾਰ 2017 ਚ ਇਲੈਕਸ਼ਨ ਲੜੀ ਹੈ ਔਰ 2017 ਦੇ ਵਿੱਚ ਹੀ ਕਾਂਗਰਸ ਪਾਰਟੀ ਇਲੈਕਸ਼ਨ ਲੜ ਰਹੀ ਸੀ, ਅਕਾਲੀ ਦਲ ਬੀਜੇਪੀ ਇਲੈਕਸ਼ਨ ਲੜ ਰਹੇ ਸੀਗੇ। ਔਰ ਉਸ ਸਮੇਂ ਕਾਂਗਰਸ ਪਾਰਟੀ ਦੇ ਜਿਹੜੇ ਉਸ ਸਮੇਂ ਦੇ ਕੈਂਡੀਡੇਟ ਤੇ ਸੀਐਮ ਦੇ ਕੈਪਟਨ ਸਾਹਿਬ, ਉਹਨਾਂ ਨੇ ਤਲਵੰਡੀ ਸਾਹਿਬ ਤੋਂ ਠੀਕ 35-40 ਕਿਲੋਮੀਟਰ ਦੂਰ ਖੜੇ ਹੋ ਕੇ ਔਰ ਦਮਦਮਾ ਸਾਹਿਬ ਵੱਲ ਹੱਥ ਕਰਕੇ ਕਿਹਾ ਸੀਗਾ ਕਿ ਮੈਂ ਗੁਟਕਾ ਸਾਹਿਬ ਮੱਥੇ ਨੂੰ ਲਾ ਕੇ ਸਹੁੰ ਖਾਨਾ ਕਿ ਮੈਂ 4 ਹਫ਼ਤਿਆਂ 'ਚ ਨਸ਼ਾ ਖਤਮ ਕਰ ਦੂੰਗਾ। ਇਹ ਸਹੁੰ ਜਿਹੜੀ ਸੀ ਪੰਜਾਬ ਦੇ ਲੋਕਾਂ ਦਾ ਵਿਸ਼ਵਾਸ ਜਿੱਤਣ ਦੇ ਲਈ ਕੈਪਟਨ ਸਾਹਿਬ ਨੇ, ਕਾਂਗਰਸ ਪਾਰਟੀ ਨੇ ਲਈ ਸੀ। 4 ਹਫ਼ਤੇ ਤੱਕ ਹੀ 4 ਸਾਲ ਬੀਤ ਗਏ, 4.5 ਸਾਲ ਬੀਤ ਗਏ, ਉਹ ਅਲਟੀਮੇਟਲੀ ਕਾਂਗਰਸ ਪਾਰਟੀ ਤੋਂ ਮੁੱਖ ਮੰਤਰੀ ਹਟਾਉਣਾ ਪਿਆ। ਔਰ ਉਸ ਤੋਂ ਬਾਅਦ ਜਿਹੜਾ 6 ਮਹੀਨੇ ਦਾ ਮੁੱਖ ਮੰਤਰੀ ਬਣਿਆ, ਉਹਨੇ ਵੀ ਕੋਈ ਪੰਜਾਬ ਦੇ ਅੰਦਰ ਇੱਕ ਵੀ ਕੰਮ ਨਹੀਂ ਕੀਤਾ, ਬਲਕਿ ਉਸ ਤੋਂ ਬਾਅਦ ਪੰਜਾਬ ਦੇ ਲੋਕਾਂ ਨੇ ਇਤਿਹਾਸਕ ਜਿਹੜੀ ਜਿੱਤ ਆ ਉਹ ਆਮ ਆਦਮੀ ਪਾਰਟੀ ਦੀ ਝੋਲੀ 'ਚ ਪਾਈ, ਕਿਉਂਕਿ ਆਮ ਆਦਮੀ ਪਾਰਟੀ ਦੂਜੀ ਵਾਰ ਇਲੈਕਸ਼ਨ ਲੜ ਰਹੀ ਸੀ। ਔਰ ਉਸ ਤੋਂ ਬਾਅਦ ਜਦੋਂ ਤੋਂ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ 'ਚ ਬਣੀ ਆ, ਸਰਦਾਰ ਭਗਵੰਤ ਸਿੰਘ ਮਾਨ ਜੀ ਲਗਾਤਾਰ ਨਸ਼ਿਆਂ ਤੇ ਵਾਰ ਕਰ ਰਹੇ ਨੇ, ਲਗਾਤਾਰ ਨਸ਼ੇ ਦੇ ਤਸਕਰਾਂ ਨੂੰ ਫੜ ਰਹੇ ਨੇਗੇ। ਜਿੰਨੀਆਂ ਰਿਕਵਰੀਆਂ ਪਿਛਲੇ 15 ਸਾਲ 'ਚ ਨਹੀਂ ਹੋਈਆਂ ਹੋਣੀਆਂ, ਅਸੀਂ 3 ਸਾਲ 'ਚ ਕੀਤੀਆਂ ਨੇਗੀਆਂ। ਹੁਣ ਇਸ ਲੜਾਈ ਜਿਹੜੀ ਮੈਂ ਸਮਝਦਾ ਅੰਤਮ ਪੜਾਅ 'ਚ ਪਹੁੰਚ ਚੁੱਕੀ ਆ ਔਰ ਉਹਨੂੰ ਬਿਲਕੁਲ ਹੀ ਤਹਿਸ ਨਹਿਸ ਕਰਨ ਲਈ, ਇਹਦਾ ਬਿਲਕੁਲ ਖੁਰਾ ਖੋਜ ਮਿਟਾਉਣ ਦੇ ਲਈ ਸਾਡੀ ਕਮੇਟੀ ਬਣੀ ਆ ਕਿ ਇਹਨੂੰ ਬਿਲਕੁਲ 4-5 ਮਹੀਨੇ ਦੇ ਅੰਦਰ ਅੰਦਰ ਬਿਲਕੁਲ ਪੰਜਾਬ 'ਚੋਂ ਸਫਾਇਆ ਕੀਤਾ ਜਾਊਗਾ। ਉਸ ਲੜੀ ਦੇ ਤਹਿਤ ਅਸੀਂ ਲਗਾਤਾਰ ਲੋਕਾਂ 'ਚ ਵੀ ਜਾ ਰਹੇ ਹਾਂਗੇ। ਅੱਜ ਵੀ ਮੈਂ ਇਸ ਆਪਰੇਸ਼ਨ ਦਾ ਹਿੱਸਾ ਬਣਿਆ ਔਰ ਕੱਲ੍ਹ ਵੀ ਮੈਂ ਇੱਕ ਜਗ੍ਹਾ ਤੇ ਜਾ ਕੇ ਆਇਆਗਾ। ਪ੍ਰਸ਼ਾਸਨ ਬੜੇ ਅੱਛੇ ਤਰੀਕੇ ਦੇ ਨਾਲ, ਬੜੀ ਮੁਸਤੈਦੀ ਦੇ ਨਾਲ ਕੰਮ ਕਰ ਰਿਹਾ ਹੈਗਾ ਔਰ ਰਿਜ਼ਲਟ ਜਿਹੜੇ ਨੇ ਉਹ ਸਾਹਮਣੇ ਆ ਰਹੇ ਨੇ। ਮੈਂ ਹੁਣੀ ਸੀਐਮਓ ਸਾਹਿਬ ਸਾਡੇ ਬੈਠੇ ਨੇਗੇ, ਮੈਂ ਪੁੱਛ ਕੇ ਆਇਆ ਸੀਗਾ ਕਿ 10 ਬੈੱਡ ਦਾ ਹਸਪੀਟਲ ਆ ਜਿਹੜਾ ਕਿ ਨਸ਼ਾ ਛੁਡਾਊ ਕੇਂਦਰ ਆ ਰੋਪੜ ਦਾ, 10 ਦੇ 10 ਜਿਹੜੇ ਨੇ ਮਰੀਜ਼ ਉਹ 'ਚ ਪਹੁੰਚ ਚੁੱਕੇ ਨੇ, ਕਿਉਂਕਿ ਚੇਨ ਜਿਹੜੀ ਆ, ਸਪਲਾਈ ਜਿਹੜੀ ਆ, ਨਸ਼ਿਆਂ ਦੀ ਸਪਲਾਈ ਜਿਹੜੇ ਵੱਡੇ ਮਗਰਮੱਛ ਤੋਂ ਛੋਟੇ ਛੋਟੇ ਪੈਡਲਰ ਤੱਕ ਆਉਂਦਾ ਸੀ ਜਾਂ ਵੱਡੇ ਪੈਡਲਰ ਤੱਕ ਆਉਂਦਾ ਸੀਗਾ, ਉਹ ਚੇਨ ਟੁੱਟੀ ਆ। ਜਦੋਂ ਚੇਨ ਟੁੱਟੀ ਆ ਤਾਂ ਜਿਹੜਾ ਨਸ਼ੇੜੀ ਬੰਦਾ ਹੈਗਾ, ਜਿਹਨੂੰ ਆਪਾਂ ਕਈ ਵਾਰ ਨਫ਼ਰਤ ਕਰਦੇ ਹਾਂ, ਮੈਂ ਸਮਝਦਾ ਨਫ਼ਰਤ ਨਹੀਂ ਕਰਨੀ ਚਾਹੀਦੀ, ਉਹਦੇ ਨਾਲ ਹਮਦਰਦੀ ਭਰਿਆ ਵਤੀਰਾ ਅਪਣਾਉਣਾ ਚਾਹੀਦਾ ਹੈਗਾ। ਉਹ ਸਾਰੇ ਵਿਅਕਤੀ ਜਿਹੜੇ ਨੇਗੇ ਉਹ ਆ ਕੇ ਹਸਪੀਟਲ 'ਚ ਦਾਖਲ ਹੋ ਰਹੇ ਨੇਗੇ। ਮੈਂ ਤਾਂ ਇਸ ਮੀਟਿੰਗ ਦੇ ਦੌਰਾਨ ਵੀ ਸਾਰੇ ਅਫਸਰ ਸਾਹਿਬਾਨ ਨੂੰ ਬੇਨਤੀ ਕੀਤੀ ਆ, ਚਾਹੇ ਸਿਵਲ ਦੇ ਚਾਹੇ ਪੁਲਿਸ ਦੇ, ਕਿ ਜਿਹੜਾ ਵੀ ਕੋਈ ਵਿਅਕਤੀ ਇਸ ਨਸ਼ੇ ਦੀ ਦਲਦਲ 'ਚ ਫਸ ਗਿਆ, ਇਸ ਨਸ਼ੇ ਦੇ ਚੁੰਬਲ 'ਚ ਫਸ ਗਿਆ, ਉਹਨੂੰ ਆਪਾਂ ਹਮਦਰਦੀ ਭਰਿਆ ਵਤੀਰਾ ਬਣਾ ਕੇ ਉਹਨੂੰ ਹਸਪੀਟਲ 'ਚ ਦਾਖਲ ਕਰਾਈਏ, ਉਹਦਾ ਹਮਦਰਦੀ ਨਾਲ ਇਲਾਜ ਕਰਾਈਏ ਔਰ ਜਿਹੜਾ ਡਰੱਗ ਪੈਡਲਰ ਆ ਉਹਦੇ ਨਾਲ ਸਖਤੀ ਨਾਲ ਵਾਰ ਕਰੀਏ, ਉਹਨੂੰ ਸਖਤ ਸਜ਼ਾ ਦਵਾਈਏ, ਉਹਦੇ ਖਿਲਾਫ ਸਖਤ ਐਕਸ਼ਨ ਲਈਏ। ਸੋ ਇਹ ਮੈਂ ਜਿਹੜਾ ਅੱਜ ਦੀ ਮੀਟਿੰਗ 'ਚ ਫੈਸਲਾ ਕੀਤਾ। ਉਹਦੇ ਨਾਲ ਦੀ ਨਾਲ ਅਕਾਊਂਟੇਬਿਲਟੀ ਜਿਹੜੀ ਆ, ਲੋਕਾਂ ਦੀ, ਜਿਹੜੇ ਅਫਸਰ ਸਾਹਿਬਾਨ ਨੇ ਉਹਨਾਂ ਦੀ ਤੈਅ ਕੀਤੀ ਹੈ ਕਿ ਬਿਲਕੁਲ ਕੋਈ ਵੀ ਵਿਅਕਤੀ ਜਿਹੜਾ ਨਸ਼ਾ ਤਸਕਰ ਨੂੰ ਬਚਾਉਂਦਾ ਨਜ਼ਰ ਪਾਇਆ ਗਿਆ ਜਾਂ ਜਿਹੜਾ ਦੇਖਿਆ ਗਿਆ ਕਿ ਹਾਂ ਇਹਨੇ ਕਿਸੇ ਨਾ ਕਿਸੇ ਰੂਪ 'ਚ ਕੋਈ ਐਵੀਡੈਂਸ ਡਿਸਟਰੋਏ ਕਰਨ ਦੀ ਕੋਸ਼ਿਸ਼ ਕੀਤੀ ਆ, ਕੋਈ ਸਬੂਤ ਮਿਟਾਉਣ ਦੀ ਕੋਸ਼ਿਸ਼ ਕੀਤੀ ਆ ਜਾਂ ਕਿਸੇ ਨੂੰ ਬਚਾਉਣ ਦਾ ਯਤਨ ਕੀਤਾ ਜਿਹੜਾ ਡਰੱਗ ਪੈਡਲਰ ਆ, ਤਾਂ ਉਹਦੇ ਖਿਲਾਫ ਵੀ ਉਹੀ ਕਾਰਵਾਈ ਹੋਊਗੀ ਜਿਹੜੇ ਡਰੱਗ ਪੈਡਲਰ ਦੇ ਖਿਲਾਫ ਹੋਊਗੀ। ਕੋਈ ਵੀ ਵਿਅਕਤੀ ਜਿਹੜਾ ਉਹ ਬਖਸ਼ਿਆ ਨਹੀਂ ਜਾਊਗਾ। ਸੋ ਮੈਂ ਬੜਾ ਪੋਜ਼ਿਟਿਵ ਹਾਂ ਇਸ ਨੋਟ ਦੇ ਉੱਤੇ ਕਿ ਸੀਐਮਓ ਸਾਹਿਬ ਨੇ ਦੱਸਿਆ ਕਿ ਅਸੀਂ ਪੂਰਾ ਪ੍ਰਬੰਧ ਕੀਤਾ ਹੋਇਆ ਔਰ ਖਾਸ ਕਰਕੇ ਡੀਸੀ ਸਾਹਿਬਾਨ ਹਿਮਾਂਸ਼ੂ ਜੈਨ ਜੀ ਦਾ ਧੰਨਵਾਦ ਕਰਨਾ ਚਾਹੁੰਦਾ ਕਿ ਇਹਨਾਂ ਨੇ ਦੱਸਿਆ ਕਿ ਅਸੀਂ ਇੱਕ ਹੋਸਟਲ ਜਿਹੜਾ ਇੱਕ ਯੂਥ ਦਾ ਹੋਸਟਲ ਆ ਉਹਨੂੰ ਵੀ ਤਿਆਰ ਕੀਤਾ ਗਿਆ ਤਾਂ ਕਿ ਉਸ ਹੋਸਟਲ ਦੇ ਵਿੱਚ ਜੇਕਰ ਕੋਈ ਜ਼ਿਆਦਾ ਗਿਣਤੀ ਵੱਧਦੀ ਆ ਤਾਂ ਟੈਂਪਰੇਰੀ ਤੌਰ ਤੇ ਇੱਕ ਹੋਸਟਲ ਦਾ ਜਾਂ ਇੱਕ ਕਮਿਊਨਿਟੀ ਸੈਂਟਰ ਦਾ ਵੀ ਪ੍ਰਬੰਧ ਕੀਤਾ ਗਿਆ ਗਾ ਤਾਂ ਕਿ ਜੇਕਰ ਮਰੀਜ਼ਾਂ ਦੀ ਸੰਖਿਆ ਹੋਰ ਵੱਧਦੀ ਆ ਤਾਂ ਅਸੀਂ ਉਹਦੇ 'ਚ ਜਿਹੜਾ ਹੈਗਾ ਪੋਜ਼ਿਟਿਵ ਮੋਡ ਦੇ ਉੱਤੇ ਉਹਨਾਂ ਨੂੰ ਜਿਹੜਾ ਦਾਖਲ ਕਰਕੇ ਉਹਨਾਂ ਦਾ ਇਲਾਜ ਕਰ ਸਕਦੇ ਹਾਂ। ਸੋ ਇਸ ਤੋਂ ਬਿਨਾਂ ਇਹ ਵੀ ਗੱਲ ਨਿਕਲ ਕੇ ਆਈ ਆ ਕਿ ਜਿਹੜਾ ਓਟ ਸੈਂਟਰ ਦੇ ਅੰਦਰ ਜਿਹੜੇ ਓਟ ਸੈਂਟਰ ਨੇਗੇ ਉਹਨਾਂ ਦੇ ਅੰਦਰ ਵੀ ਕਾਫੀ ਗਿਣਤੀ 'ਚ ਮਰੀਜ਼ ਆਉਣ ਲੱਗ ਗਏ। ਦੇਖੋ ਮਰੀਜ਼ ਹੁੰਦਾ ਜਿਹੜਾ ਕੰਜ਼ਿਊਮਰ ਆ ਜਾਂ ਜਿਹਨੂੰ ਆਪਾਂ ਨਸ਼ੇੜੀ ਕਹਿ ਦਿੰਦੇ ਆਗੇ, ਤਾਂ ਅਲਟੀਮੇਟਲੀ ਹੁੰਦਾ ਤਾਂ ਕਿਤੇ ਨਾ ਕਿਸੇ ਬਿਮਾਰੀ ਦਾ ਸ਼ਿਕਾਰ ਆ, ਕਿਸੇ ਨਾ ਕਿਸੇ ਡਿਪਰੈਸ਼ਨ ਦਾ ਸ਼ਿਕਾਰ ਆ, ਕੋਈ ਨਾ ਕੋਈ ਉਹਨੂੰ ਮਰਜ਼ ਲੱਗੀ ਹੋਈ ਹੈ, ਇਸੇ ਗੱਲ ਕਰਕੇ ਉਹ ਨਸ਼ਾ ਲੈਂਦਾ ਗਾ। ਸੋ ਉਹਨਾਂ ਦੀ ਗਿਣਤੀ ਜਿਹੜੀ ਹੁਣ ਵਧੀ ਆ, ਪਿਛਲੇ ਹਫ਼ਤੇ 'ਚ ਵਧੀ ਆ। ਸੋ ਇਸ ਗੱਲ ਦਾ ਸੰਕੇਤ ਆ ਕਿ ਸਪਲਾਈ ਚੇਨ ਜਿਹੜੀ ਆ ਉਹ ਟੁੱਟ ਚੁੱਕੀ ਆ, ਤਾਂ ਹੀ ਉਹ ਜੇ ਉਹਨਾਂ ਨੂੰ ਨਸ਼ਾ ਨਹੀਂ ਮਿਲਦਾ, ਜੇ ਉਹਨਾਂ ਨੂੰ ਸਰੀਰ ਦੇ ਅੰਦਰ ਉਹਨਾਂ ਦੀ ਬਾਡੀ ਦੇ ਅੰਦਰ ਵਿਡਰਾਲ ਆ ਰਹੇ ਨੇ, ਤਾਂ ਹੀ ਉਹ ਸਾਰੇ ਆ ਕੇ ਜਿਹੜੇ ਨੇ ਨਸ਼ਾ ਕੇਂਦਰਾਂ 'ਚ, ਓਟ ਕੇਂਦਰਾਂ 'ਚ ਆਪਣੀ ਦਵਾਈ ਲੈ ਰਹੇ ਨੇਗੇ। ਕਾਫੀ ਵੱਡਾ ਅੰਕੜਾ ਜਿਹੜਾ ਉਹ ਸਾਹਮਣੇ ਆਏਗਾ। ਸੋ ਉਹਦੇ ਲਈ ਮੈਂ ਪ੍ਰਸ਼ਾਸਨ ਦਾ ਬਹੁਤ ਧੰਨਵਾਦ ਕਰਨਾ ਚਾਹੁੰਦਾ ਕਿ ਇਹਨਾਂ ਨੇ ਬੜਾ ਪੁਖਤਾ ਇੰਤਜ਼ਾਮ ਕੀਤਾ ਗਾ। ਦੱਸਿਆ ਕਿ ਲਗਭਗ ਆਉਣ ਵਾਲੇ 3 ਮਹੀਨਿਆਂ ਦੀ ਮੈਡੀਸਨ ਜਿਹੜੀ ਆ ਉਹ ਆਲਰੇਡੀ ਸਟੋਰ ਕੀਤੀ ਆ ਤਾਂ ਕਿ ਇਹ ਜਿਹੜੀ ਜਦੋਂ ਚੇਨ ਟੁੱਟੂਗੀ ਕੋਈ ਕੈਜੁਅਲਟੀ ਨਾ ਹੋਵੇ, ਕਿਉਂਕਿ ਜਦੋਂ ਚੇਨ ਟੁੱਟਦੀ ਆ ਕੋਈ ਨਾ ਕੋਈ ਕੈਜੁਅਲਟੀ ਹੁੰਦੀ ਆ, ਕੋਈ ਨਾ ਕੋਈ ਜਿਹੜਾ ਜਿਹਦੇ 'ਚ ਵਿਡਰਾਲ ਆਉਂਦੇ ਨੇ, ਕਿਤੇ ਨਾ ਕਈ ਵਾਰ ਉਹ ਮੌਤ ਦਾ ਸ਼ਿਕਾਰ ਹੋ ਜਾਂਦਾ, ਉਦੋਂ ਬਚਾਉਣ ਦੇ ਲਈ ਇਹ ਲੱਗੇ ਹੋਏ ਨੇ। ਮੇਰੀ ਤਾਂ ਤੁਹਾਡੇ ਜਰੀਏ, ਪੂਰੀ ਪ੍ਰੈਸ ਦੇ ਜਰੀਏ ਸਾਰੇ ਰੋਪੜ ਦੇ ਵਾਸੀਆਂ ਨੂੰ ਇਹੀ ਅਪੀਲ ਆ, ਜੇਕਰ ਤੁਹਾਡਾ ਕੋਈ ਨੇੜਲਾ ਸਾਥੀ, ਕੋਈ ਪਰਿਵਾਰ ਦਾ ਮੈਂਬਰ ਇਸ ਦਲਦਲ 'ਚ ਫਸ ਗਿਆ, ਇਸ ਟਰੈਪ 'ਚ ਆ ਗਿਆ, ਨਸ਼ਿਆਂ ਦੇ ਟਰੈਪ 'ਚ ਆ ਗਿਆ, ਤਾਂ ਉਹਨੂੰ ਤੁਰੰਤ ਤੁਰੰਤ ਅਫਸਰ ਸਾਹਿਬਾਨ ਦੇ ਨਾਲ ਸੰਪਰਕ ਕਰੋ, ਤੁਰੰਤ ਜਿਹੜਾ ਡਾਕਟਰ ਸਾਹਿਬਾਨ ਦੇ ਨਾਲ ਸੰਪਰਕ ਕਰੋ, ਉਹਦਾ ਇਲਾਜ ਕਰਾਈਏ ਆਪਾਂ। ਕਿਉਂਕਿ ਜੇ ਆਪਾਂ ਇੱਕ ਜਿਹੜਾ ਐਡਿਕਟ ਆ ਉਹਦਾ ਇਲਾਜ ਕਰਾਵਾਂਗੇ ਔਰ ਦੂਜੇ ਪਾਸੇ ਨਸ਼ੇ ਦੇ ਤਸਕਰ ਨੂੰ ਫੜਾਂਗੇ ਤਾਂ ਅਲਟੀਮੇਟਲੀ ਚੇਨ ਜਿਹੜੀ ਆ ਬ੍ਰੇਕ ਹੋ ਜੂ, ਖਤਮ ਹੋ ਜੂ, ਤਾਂ ਰੋਪੜ ਜਿਹੜਾ ਉਹ ਨਸ਼ਾ ਮੁਕਤ ਡਿਸਟ੍ਰਿਕਟ ਬਣ ਜੂ। ਮੈਨੂੰ ਅਫਸਰ ਸਾਹਿਬਾਨ ਨੇ ਜਿਹੜਾ ਬਿਲਕੁਲ ਵਿਸ਼ਵਾਸ ਦਿਵਾਇਆ ਗਾ ਕਿ ਆਉਣ ਵਾਲੇ ਸਮੇਂ ਦੇ ਅੰਦਰ ਰੋਪੜ ਨੂੰ, ਪੂਰੇ ਡਿਸਟ੍ਰਿਕਟ ਨੂੰ ਜਿਹੜਾ ਹੈਗਾ ਉਹ ਨਸ਼ਾ ਮੁਕਤ ਬਣਾ ਕੇ ਅਸੀਂ ਸਾਹ ਲਵਾਂਗੇ, ਦਿਨ ਰਾਤ ਕੰਮ ਕਰਾਂਗੇ। ਮੈਂ ਸਾਰੇ ਅਫਸਰ ਸਾਹਿਬਾਨ ਦਾ ਧੰਨਵਾਦ ਕਰਨਾ। Thank you. Any question from the?
ਬਿਲਕੁਲ ਤੁਹਾਡਾ ਅੱਛਾ ਸੁਝਾਅ ਆਇਆ ਗਾ। ਇਹਦੇ ਤੇ ਅਸੀਂ ਜਿਹੜੀ ਲੀਗਲ ਸਾਡੀ ਟੀਮ ਆ ਸਰਕਾਰ ਦੀ, ਏਜੀ ਆਫਿਸ ਨਾਲ ਸਲਾਹ ਕਰਾਂਗੇ ਕਿ ਕਿਹੜੀ ਕਿਹੜੀ ਕਾਨੂੰਨ ਦੇ ਅੰਦਰ ਅਮੈਂਡਮੈਂਟ ਹੋ ਸਕਦੀ ਹੈ। ਪਰ ਲੇਕਿਨ ਮੈਂ ਬੜਾ ਸਪਸ਼ਟ ਹਾਂ ਕਿ ਜਿਹੜਾ ਐਨਡੀਪੀਐਸ ਐਕਟ ਆ, ਉਹ ਗਵਰਨਮੈਂਟ ਆਫ ਇੰਡੀਆ ਦਾ ਕਾਨੂੰਨ ਆ, ਪੂਰੇ ਦੇਸ਼ ਦੇ ਅੰਦਰ ਲਾਗੂ ਹੁੰਦਾ। ਔਰ ਜਿਹੜਾ ਸਰਚ ਐਂਡ ਸੀਜ਼ਰ the operation ਆ, ਸੀਜ਼ਰ ਦਾ ਜਿਹੜਾ ਆਪਰੇਸ਼ਨ ਆ, ਜਦੋਂ ਪ੍ਰਾਪਰਟੀ ਅਟੈਚ ਹੋ ਜਾਂਦੀ ਆ ਸੈਕਸ਼ਨ 68F ਦੇ ਅੰਦਰ, ਤਾਂ ਉਸ ਪ੍ਰਾਪਰਟੀ ਨੂੰ ਗਵਰਨਮੈਂਟ ਆਫ ਇੰਡੀਆ ਦੇਖਦੀ ਆ। ਸੋ ਇਹਨਾਂ ਨੇ ਅਟੈਚ ਕਰਕੇ ਭੇਜਣੀ ਹੁੰਦੀ। ਜਦੋਂ ਕਨਵਿਕਸ਼ਨ ਹੋ ਜਾਂਦੀ ਆ, ਜਦੋਂ ਫਾਈਨਲ ਕਨਵਿਕਸ਼ਨ ਹੋ ਜਾਂਦੀ ਆ, ਤਾਂ ਉਸ ਤੋਂ ਬਾਅਦ ਜਿਹੜੀ ਨੈਸ਼ਨਲ ਲੈਵਲ ਤੇ ਉਹਦੇ ਖਿਲਾਫ ਐਕਸ਼ਨ ਹੁੰਦਾ।
ਇਸ ਤਰ੍ਹਾਂ ਦੇ ਕੋਈ ਵੱਡੇ ਹੋਰ?
ਦੇਖੋ, ਮਗਰਮੱਛ ਚਾਹੇ ਮਗਰਮੱਛ ਆ, ਚਾਹੇ ਮੱਛੀ ਆ, ਚਾਹੇ ਛੋਟਾ ਚਾਹੇ ਵੱਡਾ ਗਾ, ਜਿਹੜਾ ਵੀ ਗਲਤ ਕੰਮ ਕਰੂਗਾ ਉਹਦੇ ਖਿਲਾਫ ਐਕਸ਼ਨ ਹੋਊਗਾ। ਬਿਲਕੁਲ ਕਾਨੂੰਨ ਦੇ ਮੁਤਾਬਕ ਅਸੀਂ ਠੋਕ ਕੇ ਉਹਦੇ ਖਿਲਾਫ ਐਕਸ਼ਨ ਲਵਾਂਗੇ, ਕਿਸੇ ਨੂੰ ਬਖਸ਼ਿਆ ਨਹੀਂ ਜਾਊ। ਕਿਉਂਕਿ ਲੜਾਈ ਜਿਹੜੀ ਆ, ਜਦੋਂ ਕਹਿੰਦੇ ਨਾ ਲੜਦੇ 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 ਹੁਣ ਬਿਲਕੁਲ ਫਰੰਟ ਤੇ ਐਂਡ ਤੇ ਪਹੁੰਚ ਚੁੱਕੇ ਆ, ਹੁਣ ਲੜਾਈ ਅੰਤਮ ਦੌਰ ਸ਼ਾਮਲ ਆ। ਸੋ ਇਹ ਲੜਾਈ ਜਿਹੜੀ ਆ ਜਿੱਤ ਕੇ ਹੀ ਸਰਕਾਰ ਮੁੜੂਗੀ। ਬਿਲਕੁਲ ਸਾਰੇ ਨਾਮ ਜਿਹੜੇ ਨੇਗੇ ਉਹ ਸੂਚੀਆਂ 'ਚ ਦਰਜ ਨੇਗੇ, ਉਹ ਸਰਕਾਰ ਕੋਲ ਰੱਖੇ ਹੋਏ ਨੇ। ਸਮਾਂ ਆਉਣ ਤੇ ਵੀ ਡਿਸਕਲੋਜ਼ ਕਰਾਂਗੇ, ਉਹਨਾਂ ਦੇ ਖਿਲਾਫ ਐਕਸ਼ਨ ਵੀ। ਬਿਲਕੁਲ ਬੜਾ ਅੱਛਾ ਸਵਾਲ ਤੁਸੀਂ ਕੀਤਾ। ਜਦੋਂ ਮੈਂ ਜਿਹੜਾ ਪਿੰਡ ਸੀ ਆਪਾਂ ਸਮਝ ਗਏ ਸੀਗੇ, ਉੱਥੇ ਜਦੋਂ ਆਪਾਂ ਆਪਰੇਸ਼ਨ 'ਚ ਹਜੇ ਖੜੇ ਸੀਗੇ ਤਾਂ ਉੱਥੇ ਇੱਕ ਹਾਕੀ ਦਾ ਕੋਚ ਨੌਜਵਾਨ ਸਾਹਮਣੇ ਆਇਆ। ਜੀ ਸਾਹਿਬ, ਜਦੋਂ ਤੁਸੀਂ ਦੇਖਿਆ ਉਹ ਹਾਕੀ ਦਾ ਕੋਚ ਸੀ ਨੌਜਵਾਨ, ਜਿਹੜਾ ਦੱਸ ਰਿਹਾ ਸੀ ਕਿ ਮੈਂ ਹਾਕੀ ਦੀ ਬੱਚਿਆਂ ਨੂੰ ਟ੍ਰੇਨਿੰਗ ਦਿੰਦਾ ਗਾ। ਔਰ ਉਸ ਤੋਂ ਬਾਅਦ ਨਾਲ ਦੀ ਨਾਲ ਇੱਕ ਕਲੱਬ ਦੇ ਪ੍ਰਧਾਨ ਜੀ, ਸੈਕਟਰੀ ਸਾਹਿਬਾਨ ਉਹ ਨਿਕਲ ਕੇ ਸਾਹਮਣੇ ਆਏ। ਉਹਨਾਂ ਨੇ ਆ ਕੇ ਵਿਸ਼ਵਾਸ ਦਿਵਾਇਆ ਕਿ ਅਸੀਂ ਪ੍ਰਸ਼ਾਸਨ ਦਾ, ਅਸੀਂ ਪੁਲਿਸ ਦਾ, ਅਸੀਂ ਸਰਕਾਰ ਦਾ ਸਾਥ ਦੇਵਾਂਗੇ। ਕਿਉਂਕਿ ਸਾਰੇ ਜਣੇ ਜਦੋਂ ਸੁਸਾਇਟੀ ਦੇ ਅੰਦਰ ਇਸ ਤਰ੍ਹਾਂ ਮੁਹਿੰਮ ਬਣਦੀ ਹੈ, ਜਦੋਂ ਸੁਸਾਇਟੀ ਦੇ ਅੰਦਰ ਲੋਕ ਮਿਸ਼ਨ ਮੋਡ ਤੇ ਲੱਗਦੇ ਨੇ, ਤਾਂ ਇੱਥੋਂ ਪਤਾ ਲੱਗਦਾ ਕਿ ਆਪਰੇਸ਼ਨ ਜਿਹੜਾ ਉਹਦੀ ਉਹ ਸਫਲਤਾ ਵੱਲ ਵਧ ਰਿਹਾ ਹੈਗਾ।
ਆਪ ਦੀ ਵੱਡੀ ਕਮੀ ਹੈ।
ਬਿਲਕੁਲ ਹੀ ਬਿਲਕੁਲ ਤੁਸੀਂ ਸਹੀ ਕਿਹਾ। ਮੈਨੂੰ ਹੁਣੇ ਸਾਡੇ ਡੀ ਸਾਹਿਬਾਨ ਨੇ, ਐਸਡੀਐਮ ਸਾਹਿਬਾਨ ਨੇ, ਸੀਐਮਓ ਸਾਹਿਬਾਨ ਨੇ ਜਿਹੜੀਆਂ ਘਾਟਾਂ ਸੀ ਉਹ ਦਰਜ ਕਰਵਾਈਆਂ ਨੇ। ਔਰ ਡੀ ਸਾਹਿਬਾਨ ਨੇ ਦੱਸਿਆ ਘੱਟੋ ਘੱਟ 2.5 ਕਰੋੜ ਰੁਪਇਆ ਜਿਹੜਾ ਇਹ ਇੱਕ ਕਿਹੜੇ ਹਸਪੀਟਲ ਦੇ ਜੀ, ਮੋਰਿੰਡਾ ਦੇ ਅੰਦਰ 2.5 ਕਰੋੜ ਰੁਪਇਆ ਖਰਚ ਕਰ ਰਹੇ ਨੇਗੇ। ਟੈਂਪਰੇਰੀ 25 ਲੱਖ ਰੁਪਏ ਦਾ ਟੈਂਪਰੇਰੀ ਅਰੇਂਜਮੈਂਟ ਕੀਤਾ ਕਿ ਜਿੱਥੇ ਵੀ ਘਾਟ ਆ, ਜਿੱਥੇ ਵੀ ਸਾਡੇ ਨੋਟਿਸ ਚ ਆਉਂਦੀ ਆ, ਤੁਰੰਤ ਅਸੀਂ ਘਾਟ ਪੂਰੀ ਕਰਦੇ ਆ। ਕਿਉਂਕਿ ਪੈਸਾ ਵੱਡੀ ਚੀਜ਼ ਨਹੀਂ ਹੈਗਾ, ਲੋਕਾਂ ਦੀ ਜਾਨ ਬਚਾਉਣੀ ਵੱਡੀ ਚੀਜ਼ ਆ ਔਰ ਪੰਜਾਬ ਦੇ ਨੌਜਵਾਨ ਨੂੰ ਬਚਾਉਣਾ ਉਹ ਵੱਡੀ ਸਾਡੀ ਪਹਿਲੀ ਪ੍ਰਾਇਓਰਟੀ ਹੈ। ਬਿਲਕੁਲ ਮੈਂ ਦੱਸਿਆ ਹੁਣੀ ਅਫਸਰ ਸਾਹਿਬਾਨ ਨੇ ਕਿ ਉੱਥੇ ਜਿਹੜਾ ਸਿਕਿਉਰਿਟੀ ਦਾ ਇੰਤਜ਼ਾਮ ਉਹਨਾਂ ਨੇ ਕਰ ਦਿੱਤਾ ਆਲਰੇਡੀ, ਜਿਹੜੇ ਕੁਝ ਨੌਜਵਾਨ ਨੇ ਉਹ ਹਾਇਰ ਕਰ ਲਏ ਗਏ ਨੇਗੇ ਔਰ ਸੀਸੀਟੀਵੀ ਕੈਮਰੇ ਜਿਹੜੇ ਉਹ ਵੀ ਲਾਏ ਜਾ ਰਹੇ ਨੇ ਕਿ ਤਾਂ ਕਿ ਇਸ ਤਰ੍ਹਾਂ ਦੀ ਅਣਸੁਖਾਵੀਂ ਘਟਨਾ ਨਾ ਹੋਵੇ।
ਜਦੋਂ ਨਸ਼ਾ ਵਿਕਦਾ ਹੈ ਤਾਂ ਜਿਹੜੇ ਘਰ ਦੇ ਵਿੱਚ।
ਮਹਿਲਾਵਾਂ ਨੂੰ ਲੈ ਕੇ।